ਸਵਾਗਤ ਹੈ ਤੁਹਾਡਾ Adrishyam ਤੇ। ਦੋਸਤੋ, ਅੱਜ ਆਪਾਂ ਅਨੋਮਲਸ ਟੇਲ ਦੀ ਗੱਲ ਕਰਾਂਗੇ। ਆਪਾਂ ਕੁਝ ਅਚੰਭਿਤ ਕਰਨ ਵਾਲੀਆਂ ਚੀਜ਼ਾਂ ਦੀ ਕਹਾਣੀ, ਉਹਨਾਂ ਦੇ ਬਾਰੇ ਗੱਲਬਾਤ ਚਰਚਾ ਕਰਾਂਗੇ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਦੁਨੀਆ ਜਿਹੜੀਆਂ ਆਮ ਤਰਕ ਦੇ ਦਾਇਰੇ ਤੋਂ ਬਾਹਰ, ਵਿਗਿਆਨ ਦੇ ਦਾਇਰੇ ਤੋਂ ਬਾਹਰ, ਸਾਡੀ ਆਮ ਸਮਝ ਬੂਝ ਦੇ ਦਾਇਰੇ ਤੋਂ ਬਾਹਰ ਹੁੰਦੀਆਂ ਨੇ, ਉਹਦੇ ਤੋਂ ਉੱਪਰ ਦੀਆਂ ਹੁੰਦੀਆਂ ਨੇ ਉਹ ਕਿਸੇ ਨਾ ਕਿਤੇ। ਇਸ ਕਰਕੇ ਉਹਨਾਂ ਦੇ ਬਾਰੇ ਆਪਾਂ ਨੂੰ ਜਿਹੜਾ ਹੈਗਾ ਸਮਝ ਨਹੀਂ ਆਉਂਦੀ, ਪਰ ਉਹ ਹੁੰਦੀਆਂ ਬੜੀਆਂ ਰਹੱਸਮਈ ਕਹਾਣੀਆਂ, ਦਿਲਚਸਪ ਨੇ। ਇਸ ਕਰਕੇ ਆਪਾਂ ਇਹਨਾਂ ਤੇ ਅੱਜ ਗੱਲ ਕਰਦੇ ਹਾਂ। ਅੱਜ ਦੋਸਤੋ ਆਪਾਂ ਗੱਲ ਕਰਾਂਗੇ ਇੱਕ ਐਸੇ ਟਾਪੂ ਦੇ ਬਾਰੇ ਜਿਹੜਾ ਕਿ ਤਕਰੀਬਨ ਤਕਰੀਬਨ 1979 ਦੇ ਵਿੱਚ ਪਹਿਲੀ ਵਾਰ ਅਮਰੀਕਨ ਸੈਟੇਲਾਈਟ ਨੇ ਦੇਖਿਆ ਤੇ ਬਾਅਦ ਦੇ ਵਿੱਚ ਇਹ ਅਸਲ ਦੇ ਵਿੱਚ ਦੋਸਤੋ ਬਹੁਤ ਹੀ ਅਜੀਬੋ ਗਰੀਬ ਕਹਾਣੀ ਹੈ ਤੇ ਇਹਦੇ ਪਿੱਛੇ ਜਿਹੜਾ ਹੈਗਾ ਸੈਟੇਲਾਈਟਾਂ ਦਾ ਜ਼ਿਆਦਾ ਰੋਲ ਹੈ। ਹੋਇਆ ਕੀ, ਇਸ ਟਾਪੂ ਦਾ ਜਿਹੜਾ ਨਾਮ ਹੈ, ਇਹ ਕ੍ਰੀਟ ਟਾਪੂਆਂ ਦਾ ਸਮੂਹ ਹੈ। ਇਹ 6 ਟਾਪੂ ਨੇ ਇਹ ਤੇ ਗ੍ਰੀਸ ਦੇ ਨੇੜੇ, ਯਾਨੀ ਯੂਨਾਨ ਦੇ ਏਰੀਏ ਦੇ ਦਾਇਰੇ ਦੇ ਵਿੱਚ ਪੈਂਦੇ ਨੇ ਇਹ। ਤੇ ਇਹ ਜਿਹੜਾ ਹੈਗਾ G-57 ਨਾਮ ਦਾ ਇਹ ਜਿਹੜਾ ਟਾਪੂ, ਇਹ ਅਸਲ ਦੇ ਵਿੱਚ 6 ਟਾਪੂਆਂ ਦਾ ਸਮੂਹ ਹੈ ਜਿਹਨੂੰ ਸਿਕਸ ਸਿਸਟਰਸ ਕਹਿ ਦਿੰਦੇ ਨੇ। ਤੇ ਇਹਦੀ ਖੂਬੀ, ਇਹਦਾ ਵਖਰੇਵਾਂ, ਇਹਦਾ ਅਚੰਭਿਤ ਕਰਨ ਵਾਲਾ ਪੱਖ ਇਹ ਹੈ ਵੀ ਇਹ ਨਾ ਜਦੋਂ 8-10 ਸਾਲ ਦੇ ਵਿੱਚ, ਬਲਕਿ 10 ਤੋਂ 15 ਸਾਲ ਦੇ ਵਿੱਚ 8-10 ਘੰਟੇ ਦੇ ਲਈ ਪੰਜਵੇਂ ਛੇਵਾਂ ਗੇੜ ਜਿਹੜਾ ਹੁੰਦਾ ਹੈ ਲਹਿਰਾਂ ਦੇ ਆਉਣ ਦਾ, ਜਿਹੜਾ ਲਹਿਰਾਂ ਦੇ ਆਉਣ ਦਾ ਪੰਜਵਾਂ ਛੇਵਾਂ ਗੇੜ ਹੈ, ਉਹਦੇ ਵਿੱਚ ਇਹ ਸਤ੍ਹਾ ਤੇ ਆਉਂਦਾ ਹੈ ਟਾਪੂ। ਬਾਕੀ ਇਹ ਹਮੇਸ਼ਾ ਡੁੱਬਿਆ ਰਹਿੰਦਾ ਪਾਣੀ ਦੇ ਵਿੱਚ। ਉਹ ਉਹਨਾਂ ਨੂੰ ਵੀ ਇਹ 1979 ਦੇ ਵਿੱਚ ਅਮਰੀਕਨ ਸੈਟੇਲਾਈਟ ਨੂੰ ਕੁਝ ਦੇਰ ਲਈ ਬਲਿੰਕ ਕੀਤਾ, ਦਿਖਿਆ, ਫੇਰ ਥੱਲੇ ਚਲਾ ਗਿਆ। ਉਹਨਾਂ ਨੂੰ ਬੜਾ ਇਹਦੇ ਤੇ ਅਚੰਭਾ ਲੱਗਿਆ। ਉਹ ਉਦੋਂ ਬਾਅਦ ਸੈਟੇਲਾਈਟ ਜਿਹੜਾ ਲਾਤਾ ਉਹਨਾਂ ਨੇ ਕਿ ਇਹ ਦੁਬਾਰੋਂ ਕਦੋਂ ਸਤ੍ਹਾ ਤੇ ਆਂਦਾ। ਦੁਬਾਰੋਂ ਇਹ 1995 ਦੇ ਵਿੱਚ ਬਾਹਰ ਆਇਆ ਫਿਰ ਇਹ ਸਤ੍ਹਾ ਦੇ ਉੱਤੇ, ਪਰ ਇਹ ਰਹਿੰਦਾ ਸਤ੍ਹਾ ਦੇ ਉੱਤੇ 8-10 ਘੰਟੇ ਲਈ ਹੋਈ, ਫਿਰ ਫੇਰ ਥੱਲੇ ਚਲਾ ਜਾਂਦਾ ਹੈ। ਇਹ ਐਸਾ ਅਜੀਬ ਟਾਪੂ ਹੈ, ਇਹਨੂੰ ਕਹਿ ਦਿੰਦੇ ਨੇ G-57। ਹੁਣ ਹੋਇਆ ਕੀ ਕਿ ਇਹਦੇ ਬਾਰੇ ਗੱਲ ਬਾਹਰ ਕਿਵੇਂ ਆਈ? ਉਹ ਹੋਇਆ ਏਦਾਂ ਵੀ ਜਦੋਂ ਨਾ ਗ੍ਰੀਸ ਦੇ ਵਿੱਚ ਆਰਥਿਕ ਸੰਕਟ ਆਇਆ, ਜਦੋਂ ਗ੍ਰੀਸ ਦੇ ਵਿੱਚ ਆਰਥਿਕ ਸੰਕਟ ਆਉਂਦਾ ਹੈ ਤਾਂ ਉੱਥੇ ਦਾ ਸਿਸਟਮ ਜਿਹੜਾ ਥੋੜਾ ਬਹੁਤ ਡਗਮਗਾ ਜਾਂਦਾ ਹੈ। ਜਦੋਂ ਉਹ ਸਿਸਟਮ ਡਗਮਗਾ ਗਿਆ, 2018 ਦੇ ਤਕਰੀਬਨ ਨੇੜੇ ਤੇੜੇ ਇਹ ਵਾਪਰਿਆ, ਤਾਂ ਇੱਕ ਤੁਰਕੀ ਦੇ ਹੈਕਰਾਂ ਨੇ, ਯਾਨੀ ਟੀਨੇਜਰ ਮੁੰਡਿਆਂ ਨੇ ਚੌੜਬਾਜੀ ਦੇ ਵਿੱਚ, ਸ਼ਰਾਰਤਬਾਜੀ ਦੇ ਵਿੱਚ ਹੈਕ ਕਰ ਲਿਆ ਕੁਝ ਸਿਸਟਮ ਜਿਹੜਾ ਹੈ। ਉਹ ਅਮਰੀਕਨ ਏਜੰਸੀਜ਼ ਦੁਆਰਾ ਇਹਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਸੀ, ਉਹਨਾਂ ਦੇ ਹੱਥ ਉਹ ਫਾਈਲਾਂ ਲੱਗ ਗਈਆਂ।
ਤਾਂ ਉਹਨਾਂ ਨੇ ਕੀ ਕੀਤਾ, ਇਹ ਇੰਟਰਨੈਟ ਤੇ ਚੌੜ ਚੌੜ ਚ ਅਪਲੋਡ ਕਰਤੀਆਂ। ਜਦੋਂ ਉਹ ਅਪਲੋਡ ਕਰਤੀਆਂ ਤਾਂ ਰੌਲਾ ਪੈ ਗਿਆ। ਰੌਲਾ ਪੈ ਗਿਆ ਤਾਂ ਉਹਨਾਂ ਨੇ ਡੀਬੰਕ ਕੀਤਾ। ਅਮਰੀਕਨ ਗਵਰਨਮੈਂਟ ਨੇ ਕਿਹਾ ਇਹ ਝੂਠ ਆ, ਗੱਪਾਂ ਨੇ, ਐਵੇਂ ਇੰਟਰਨੈਟ ਤੇ ਪਾਤੀਆਂ ਜਵਾਕਾਂ ਨੇ। ਤਾਂ ਬਟ ਉਸ ਤੋਂ ਬਾਅਦ ਕੀ ਹੋਇਆ, ਇਮੀਡੀਏਟਲੀ ਉਹਨਾਂ ਨੂੰ ਲੱਭ ਕੇ ਅਰੈਸਟ ਕਰਕੇ ਕੋਰਟ ਦੇ ਵਿੱਚ ਇਸੇ ਕੇਸ ਨੂੰ ਜੋ ਉਹਨਾਂ ਨੇ ਇੰਟਰਨੈਟ ਤੇ ਫਾਈਲਜ਼ ਪਾਈਆਂ ਸੀ ਉਹਦੀ ਗਵਾਹੀ ਬਣਾ ਕੇ ਉਹਨਾਂ ਨੂੰ, ਬੱਚਿਆਂ ਨੂੰ ਸਜ਼ਾ ਕੀਤੀ ਗਈ। ਜਦੋਂ ਮੁੰਡਿਆਂ ਨੂੰ ਇਸ ਬੇਸ ਤੇ ਸਜ਼ਾ ਹੋ ਗਈ ਐਵੀਡੈਂਸ ਬਣਾ ਕੇ, ਤਾਂ ਇਹ ਪ੍ਰੂਵ ਹੋ ਗਿਆ ਵੀ it means ਇਹ ਕੇਸ ਜਿਹੜਾ, ਇਹ ਫਾਈਲਜ਼ ਜਿਹੜੀਆਂ ਬਿਲਕੁਲ ਜੋ ਇਹ ਚ ਵੇਰਵੇ ਦਿੱਤੇ ਹੋਏ ਸੀ ਉਹ 100% ਸੱਚ ਸੀਗੇ। ਇਸੇ ਬੇਸ ਤੇ ਹੀ ਜਿਹੜੀ ਟੈਸਟੀਮਨੀ ਬਣਾ ਕੇ ਅਗਰ ਕੋਰਟ 'ਚ ਸਜ਼ਾ ਕੀਤੀ ਗਈ ਹੈ ਤਾਂ it means ਇਹ ਚੀਜ਼ ਝੂਠ ਤਾਂ ਹੋ ਹੀ ਨਹੀਂ ਸਕਦੀ ਸੀ। ਸੋ ਇਸ ਤਰ੍ਹਾਂ ਇਹ ਕੇਸ ਜਿਹੜਾ ਹੈ ਸੰਸਾਰ ਦੇ ਵਿੱਚ ਹਾਈਲਾਈਟ ਹੋ ਗਿਆ 2018 ਦੇ ਵਿੱਚ। ਮਤਲਬ 2018 ਤੱਕ ਇਹ ਫਾਈਲਾਂ ਬਿਲਕੁਲ ਗੁਪਤ ਰਹੀਆਂ, ਜਦ ਕਿ ਇਹ ਜਿਹੜਾ ਹੈ 1979 ਦੇ ਵਿੱਚ ਦਿਖਣ ਤੋਂ ਬਾਅਦ 1995 ਦੇ ਵਿੱਚ ਉਹਨਾਂ ਨੇ ਪਹਿਲਾਂ ਇੱਕ ਏਜੰਟ ਤਿਆਰ ਕੀਤਾ ਹੋਇਆ ਸੀ ਜਿਹਨੇ ਪੂਰਾ ਮਿਥਿਹਾਸ, ਹੋਰ ਚੀਜ਼ਾਂ ਗ੍ਰੀਸ ਦੇ ਬਾਰੇ ਬਹੁਤ ਮਾਈਨਿਊਟਲੀ, ਬਹੁਤ ਬਰੀਕੀ ਚ ਸਟੱਡੀ ਕੀਤਾ। ਤਾਂ ਕੀ ਹੋਇਆ, ਇਹ 15-20 ਸਾਲਾਂ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਬਾਹਰ ਆਉਂਦਾ ਕੁਝ ਦੇਰ ਲਈ, ਤਾਂ ਉਹਨਾਂ ਨੇ ਨਿਗਾਹ ਰੱਖੀ ਸੈਟਲਾਈਟ ਰਾਹੀਂ। ਜਦੋਂ ਇਹ ਦੁਬਾਰੋਂ ਬਾਹਰ ਦਿਖਿਆ ਤਾਂ ਉਹਨਾਂ ਨੇ ਆਪਣਾ ਇੱਕ ਏਜੰਟ ਇਹਦੀ ਇੱਕ ਰਿਪੋਰਟਿੰਗ ਦੇ ਲਈ ਕਿ ਇਹ ਹੈ ਕੀ, ਇਹਦੇ ਉੱਤੇ ਕਿਹੋ ਜਿਹੇ ਹਾਲਾਤ ਨੇ, ਉਹਦੇ ਲਈ ਉੱਥੇ ਹੈਲੀਕਾਪਟਰਾਂ ਰਾਹੀਂ ਤਾਰਤਾ। ਜਦੋਂ ਉਹ ਏਜੰਟ ਉੱਥੇ ਉਤਰਿਆ ਤਾਂ ਉਹ ਕੀ ਦੇਖਦਾ ਕਿ ਇਹ ਬਹੁਤ ਵੱਡੇ ਵੱਡੇ ਉਸ ਟਾਪੂ ਦੇ ਉੱਤੇ ਭਵਨ ਬਣੇ ਹੋਏ ਨੇ, ਪਰ ਇੱਕ ਅਜੀਬ ਚੀਜ਼ ਉਹਨੇ ਨੋਟ ਕੀਤੀ ਵੀ ਉੱਥੇ ਕੋਈ ਜੀਵ ਜੰਤੂ ਨਹੀਂ ਹੈਗਾ। ਉੱਥੇ 26 ਤੋਂ 32 ਫੁੱਟ ਦੇ ਵੱਡੇ ਵੱਡੇ, ਮਤਲਬ ਇਨਸਾਨੀ ਸਰੀਰ ਵਾਲੇ ਬੁੱਤ, ਜਿਹਨੂੰ ਕਹਿੰਦੇ ਆ ਮੂਰਤੀਆਂ ਨਾ, ਆਕ੍ਰਿਤੀਆਂ ਉੱਥੇ ਸੀਗੀਆਂ ਬਹੁਤ ਵੱਡੀਆਂ ਵੱਡੀਆਂ। ਫਿਰ ਜਦੋਂ ਉਹ ਥੋੜਾ ਜਿਹਾ ਅੱਗੇ ਵਧਿਆ ਤਾਂ ਬਹੁਤ ਵੱਡੇ ਵੱਡੇ ਭਵਨ ਦਿਖੇ ਉਹਨੂੰ। ਫਿਰ ਉਹਨੂੰ ਇਹੋ ਜਿਹੇ ਪੇੜ ਪੌਦੇ ਦਿਖੇ ਜਿਹੜੇ ਇਸ ਤਰ੍ਹਾਂ ਨਾਲ ਲੱਗਦਾ ਸੀ ਵੀ ਪਾਰੇ ਦੇ, ਮਰਕਿਊਰੀ ਦੇ ਬਣੇ ਹੋਏ ਨੇ। ਪੂਰਾ ਪਿੱਛੇ ਸ਼ਹਿਰ ਵਸਿਆ ਹੋਇਆ ਸੀ, ਬੜੇ ਬੜੇ ਭਵਨ ਵਸੇ ਹੋਏ ਸੀ। ਫਿਰ ਉਹ ਮਕਾਨਾਂ ਦੇ ਵਿੱਚ ਬੰਦਾ ਐਂਟਰ ਕਰ ਗਿਆ। ਐਂਟਰ ਕਰ ਗਿਆ ਤਾਂ ਉਹ ਉਹਨਾਂ ਦੇ ਵਿੱਚ ਹਰ ਮਕਾਨ ਦੇ ਵਿੱਚ ਕੁਝ ਤਹਿਖਾਨੇ ਸੀ। ਪਹਿਲਾਂ ਤਾਂ ਉਹਨੇ ਇੱਕ ਅਜੀਬ ਚੀਜ਼ ਨੋਟ ਕੀਤੀ ਵੀ ਉਹਨਾਂ ਦਾ ਬੜਾ ਅਜੀਬ ਜਿਹੇ ਤਰ੍ਹਾਂ ਦਾ ਸਿਸਟਮ ਸੀ। ਹਰ ਮਕਾਨ ਦੀ ਐਂਟਰੈਂਸ ਦੇ ਉੱਤੇ ਪੰਜੇ ਦਾ ਨਿਸ਼ਾਨ ਸੀ। ਉਹ ਪੰਜੇ ਦੇ ਨਿਸ਼ਾਨ ਦੇ ਮਤਲਬ ਏਦਾਂ ਲੱਗਦਾ ਸੀ ਵੀ ਉਹ ਕੋਈ ਜਿਵੇਂ ਕੰਪਿਊਟਰਾਈਜ਼ ਸਿਸਟਮ ਟਾਈਪ ਹੈ ਕੋਈ ਦਰਵਾਜ਼ੇ ਵਗੈਰਾ ਖੋਲਣ ਦੇ ਲਈ। ਤਾਂ ਉਹ ਜਿਹੜਾ ਹੈ ਜਿਹੜੇ ਮਕਾਨਾਂ ਦੇ ਉਹ ਚਰਮਰਾਏ ਹੋਏ ਸੀ ਦਰਵਾਜ਼ੇ ਵਗੈਰਾ, ਉਹਨਾਂ ਦੇ ਅੰਦਰ ਵੜ ਗਿਆ। ਜਦੋਂ ਥੱਲੇ ਉਤਰਿਆ ਤਾਂ ਉਹਨੇ ਇੱਕ ਚੀਜ਼ ਹੋਰ ਨੋਟ ਕੀਤੀ, ਜਿਹੜੇ ਥੱਲੇ ਤਹਿਖਾਨਾ ਟਾਈਪ ਸਟੋਰ ਬਣੇ ਹੋਏ ਸੀ ਉਹਨਾਂ ਮਕਾਨਾਂ ਦੇ, ਉਹਨਾਂ ਦਾ ਟੈਂਪਰੇਚਰ ਬਾਹਰ ਨਾਲੋਂ ਬਹੁਤ ਠੰਡਾ ਸੀ, ਜਦ ਕਿ ਉਹ ਗਰਮੀਆਂ ਦੇ ਦਿਨ ਸੀ ਤੇ ਬਾਹਰ ਬਹੁਤ ਜ਼ਿਆਦਾ ਗਰਮੀ ਸੀ, ਕਾਫੀ ਟੈਂਪਰੇਚਰ ਸੀਗਾ, ਬਟ ਉਹਦੇ ਅੰਦਰ ਜਿਹੜਾ ਹੈਗਾ ਬਹੁਤ ਜ਼ਿਆਦਾ ਟੈਂਪਰੇਚਰ ਘੱਟ ਸੀ, ਜਮਾਂ ਹੀ ਠੰਡੇ ਪਏ ਸੀਗੇ।
ਤੇ ਇੱਕ ਚੀਜ਼ ਉਹਨੇ ਹੋਰ ਨੋਟ ਕੀਤੀ, ਉਹਨੇ ਆਪਣੀ ਰਿਪੋਰਟ 'ਚ ਸਾਰਾ ਕੁਝ ਲਿਖਿਆ, ਫੋਟੋਆਂ ਵੀ ਖਿੱਚੀਆਂ ਹੋਈਆਂ ਅੰਦਰ ਦੀਆਂ। ਇਹ ਕਿਉਂਕਿ ਹੈਗੀਆਂ ਸੀਕ੍ਰੇਟ ਫਾਈਲਜ਼ ਨੇ, ਕਿਉਂਕਿ ਇਹਦਾ ਤਾਂ ਕੀਤਾ ਗਿਆ ਸੀ, ਉਹਨਾਂ ਨੂੰ ਐਂ ਲੱਗਦਾ ਸੀ ਵੀ ਕਿਤੇ ਮਿਡਲ ਈਸਟ ਦੇ ਵਿੱਚੋਂ ਕੋਈ ਉਹਨਾਂ ਦਾ ਦੁਸ਼ਮਣ ਪਾਲਾ ਜਾਂ ਦੁਸ਼ਮਣ ਗਰੁੱਪ ਜਿਹੜਾ ਉਹਨਾਂ ਦਾ, ਮਤਲਬ ਅਮਰੀਕਾ ਦੇ ਐਂਟੀ ਗਰੁੱਪ ਤੇ ਵੈਸਟ ਦਾ ਐਂਟੀ ਗਰੁੱਪ, ਤੁਸੀਂ ਸਮਝ ਹੀ ਸਕਦੇ ਹੋ ਮੈਂ ਕਿਹਦੀ ਗੱਲ ਕਰ ਰਿਹਾ, ਵੀ ਉਹਨਾਂ ਚੋਂ ਕੋਈ ਉੱਥੇ ਜਾ ਕੇ ਆਪਣਾ ਕੋਈ ਸੀਕ੍ਰੇਟ ਬੇਸ ਵਗੈਰਾ ਨਾ ਬਣਾ ਲਵੇ। ਤਾਂ ਕਰਕੇ ਉਹਨਾਂ ਨੇ ਇਹਦੇ ਤੇ ਇਨਵੈਸਟੀਗੇਸ਼ਨ ਕੀਤੀ ਕਿ ਇਹਦਾ ਕੋਈ ਇਸ ਤਰ੍ਹਾਂ ਦਾ ਇਸ ਟਾਪੂ ਤੇ ਕੋਈ ਸਕੋਪ ਤਾਂ ਨਹੀਂ ਵੀ ਇਹਦੇ ਤੇ ਕੋਈ ਅੰਡਰਗਰਾਉਂਡ ਜਾਂ ਕੋਈ ਸੀਕ੍ਰੇਟ ਬੇਸ ਬਣਾਇਆ ਜਾ ਸਕੇ। ਤਾਂ ਇਸ ਤਰ੍ਹਾਂ ਜਦੋਂ ਉਹਨਾਂ ਨੇ ਉਹ ਠੰਡੇ ਸਟੋਰਾਂ ਦੇ ਵਿੱਚ ਉਹ ਬੰਦਾ ਗਿਆ ਤਾਂ ਉਹਨੇ ਇੱਕ ਚੀਜ਼ ਨੋਟ ਕੀਤੀ ਵੀ ਹਾਲਾਂਕਿ ਇਹ ਟਾਪੂ ਹਰ ਟਾਈਮ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ, ਪਰ ਫਿਰ ਵੀ ਇੱਥੇ ਕੋਈ ਖਾਰਾਪਣ ਜਾਂ ਕੋਈ ਸਲਾਬ ਉਹਨੂੰ ਬਿਲਕੁਲ ਨਹੀਂ ਦਿਖੀ ਜਿਹੜੀ ਹੈ। ਫਿਰ ਉਹਨੇ ਦੇਖਿਆ ਵੀ ਕੰਧਾਂ ਦੇ ਵਿੱਚੋਂ ਤਰੇੜਾਂ ਸੀਗੀਆਂ, ਤਰੇੜਾਂ ਦੇ ਵਿੱਚੋਂ ਪਿਘਲਦਾ ਹੋਇਆ ਸੋਨਾ ਚੋ ਰਿਹਾ ਸੀ, ਜਿਵੇਂ ਪਲਾਸਟਿਕ ਪਿਘਲ ਕੇ ਜਾਂ ਮੋਮ ਪਿਘਲ ਕੇ ਚੋਂਦਾ ਏ। ਤਾਂ ਫਿਰ ਉਹਨੇ ਉਹਦੀਆਂ ਫੋਟੋਆਂ ਖਿੱਚੀਆਂ, ਉੱਥੇ ਖੜ ਕੇ ਆਪਣੀਆਂ ਸੈਲਫੀਜ਼ ਲਿੱਤੀਆਂ। ਤਾਂ ਉਹਨੇ 8-10 ਘੰਟੇ ਉੱਥੇ ਲਾਏ, ਫੋਟੋਆਂ ਖਿੱਚੀਆਂ, ਰਿਪੋਰਟ ਤਿਆਰ ਕਰੀ। ਤਾਂ ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹ ਟਾਪੂ ਜਿਹੜਾ ਹੈ ਹੌਲੀ ਹੌਲੀ ਥੱਲੇ ਨੂੰ ਜਾਣ ਲੱਗ ਪਿਆ, ਤਾਂ ਉਹ ਜਿਹੜੀ ਟੀਮ ਸਪੈਸ਼ਲ ਫੋਰਸਿਸ ਦੀ ਉਹਨੂੰ ਛੱਡ ਕੇ ਆਈ ਸੀ, ਉਤਾਰ ਕੇ ਆਈ ਸੀ ਹੈਲੀਕਾਪਟਰਸ ਰਾਹੀਂ, ਉਹ ਦੁਬਾਰਾ ਫੇਰ ਉੱਥੇ ਚਲੀ ਗਈ। ਜਦੋਂ ਉਹ ਟੀਮ ਦੁਬਾਰਾ ਚਲੀ ਗਈ ਉਹਨੂੰ ਐਕਸਟ੍ਰੈਕਟ ਕਰਨ ਲਈ ਕਿ ਉਹ ਥੱਲੇ ਜਾ ਰਿਹਾ ਸੀ, ਉਹਨਾਂ ਨੂੰ ਪਤਾ ਸੀ ਹੁਣੇ ਡੁੱਬ ਜਾਊਗਾ, ਤਾਂ ਉਹਨਾਂ ਨੇ ਉਹਨੂੰ ਬਾਹਰ ਕੱਢਣ ਦੇ ਲਈ ਉੱਥੇ ਪਹੁੰਚ ਗਏ। ਪਰ ਜਾ ਕੇ ਕੀ ਦੇਖਿਆ ਉਹਨਾਂ ਨੇ, ਬਹੁਤ ਲੱਭਿਆ ਪਰ ਟਾਪੂ ਦੇ ਡੁੱਬਣ ਤੱਕ ਉਹ ਏਜੰਟ ਨਹੀਂ ਉਹਨਾਂ ਨੂੰ ਮਿਲਿਆ। ਪਰ ਉਹ ਕੈਮਰਾ ਜਿਹੜਾ ਇੱਕ ਭਵਨ ਦੇ ਬਾਹਰ ਜ਼ਮੀਨ ਦੇ ਉੱਪਰ ਰੱਖਿਆ ਹੋਇਆ ਸੀ ਤੇ ਰਿਪੋਰਟ ਰੱਖੀ ਹੋਈ ਸੀਗੀ ਉੱਥੇ। ਉਹ ਇਸੇ ਤਰ੍ਹਾਂ ਹੀ ਬਗੈਰ ਬੰਦੇ ਤੋਂ, ਕਿਉਂਕਿ ਉਦੋਂ ਤੱਕ ਜਦੋਂ ਉਹਨਾਂ ਨੇ ਫਲਾਈ ਕੀਤਾ ਹਵਾ 'ਚ, ਉਹ ਟਾਪੂ ਜਿਹੜਾ ਹੈ ਡੁੱਬ ਚੁੱਕਾ ਸੀਗਾ ਤੇ ਬੰਦਾ ਪਰ ਗਾਇਬ ਸੀ, ਬੰਦਾ ਕਦੇ ਨਹੀਂ ਮਿਲਿਆ ਉਹਦੇ ਨਾਲ ਕੀ ਹੋਇਆ। ਪਰ ਇਹ ਬਿਲਕੁਲ ਸੱਚ ਹੈ ਕਿਉਂਕਿ ਇਹਨੂੰ G-57 ਨਾਮ ਦੀਆਂ ਫਾਈਲਜ਼ ਜਿਹੜੀਆਂ ਨੇ ਇੰਟਰਨੈਟ ਤੇ ਲੀਕ ਹੋਈਆਂ ਸੀਗੀਆਂ ਜਿਹੜੀਆਂ ਹੈ ਨਾ 2018 ਦੇ ਵਿੱਚ, 1995 ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਸੀਗੀ। ਸੋ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ ਟੇਲ ਜਿਹੜੀ ਹੈ, ਅਨੋਮਲਸ ਟੇਲਸ ਇਹਨਾਂ ਨੂੰ ਕਹਿ ਦਿੰਦੇ ਆ, ਯਾਨੀ ਪੈਰਾਨਾਰਮਲ ਕਹਾਣੀਆਂ ਜਾਂ ਪੈਰਾਨਾਰਮਲ ਜਿੰਨੀਆਂ ਥਾਵਾਂ ਨੇ ਉਹਨਾਂ ਦੇ ਬਾਰੇ ਦੇ ਵਿੱਚ ਚਰਚਾ, ਇਹ ਕਿਸ ਤਰ੍ਹਾਂ ਦੀ ਲੱਗੀ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ ਵੀਰੋ। ਜਦ ਸਾਰੇ ਵੀਰ ਕੋਸ਼ਿਸ਼ ਕਰੋ, ਜਿਨ੍ਹਾਂ ਵੀਰਾਂ ਨੂੰ ਪੈਰਾਨਾਰਮਲ ਦੇ ਵਿੱਚ ਇੰਟਰਸਟ ਹੈ, ਕਿ ਉਹ ਜਿਹੜੇ ਸਾਡਾ YouTube channel Adrishyam (ਪੰਜਾਬੀ) ਦੇ ਨਾਮ ਨਾਲ ਹੈ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ, ਤੇ ਆਪਣਾ ਜਿਹੜਾ Facebook page ਹੈ Adrishyam, ਉਹਨੂੰ ਜ਼ਰੂਰ ਫੋਲੋ ਕਰੋ। ਸੋ ਸਾਰੇ ਵੀਰਾਂ ਦਾ ਧੰਨਵਾਦ। ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਨਾ ਭੁੱਲਣਾ ਵੀਰੋ। Thank you ਜੀ।